ਹਾੜਾ ਜੀ ਘਾਰਾ ਮੈਂ ਧਾਈ ਵੀ ਗੱਦਾ ਤਾਂ ਡਬ ਗਿਆ ਇੱਥੇ ਪਾਣੀ ਗਿਆ ਮਕਾਨ ਗੁੱਡੋ ਗੁੱਡੋ ਜਿੱਦ ਪਾਟ ਪਾਟ ਜਿੱਦ ਪਾਣੀ ਗਿਆ ਪੂਰੀ ਵੀ ਲੋੜ ਗਈ ਤੇ ਘਰੇ ਧਾਈ ਵੀ ਨਖਾਦ ਹੋ ਗਏ ਅਟਾਪੋ ਮੁੰਡਾ ਤੇ ਘਰੇ ਇਕਰੀ ਹਗਾਮ ਆਤਾ ਅਸੇ ਉੱਠੇ ਆਹ ਥਾਰਾ ਸਾਡਾ ਕੋਠਾ ਡਿੱਗ ਪਿਆ ਮਗਲ ਫਾਰਾ ਪਾਣੀ ਆ ਗਿਆ ਤੇ ਬੱਖੀ ਬੱਖੀ ਜਿੱਦ ਪਾਣੀ ਗੜਗੜ ਜਿੱਦਾ ਰਿਹਾ ਪੂਰੀ ਵੀ ਸਾਰੀ ਲੋੜ ਗਈ ਥੋੜੀ ਜੀ ਪਾਂਡ ਕੋ ਬਾਕੀ ਖੜੀ ਰੋੜੀ ਗਈ ਬੈ ਜੇ ਹਰ ਹਲਾ ਦਾ ਹਾਰਾ ਹੀ ਹੋ ਗਿਆ ਪਾਣੀ ਅਜੇ ਖੜਾ ਹੈ ਪਾਣੀ ਇੱਥੇ ਹੈਗਾ ਤੇ ਚਾਰ ਚਾਰ ਫੋਟੇਗਾ ਅਭੀ ਇਹਨੇ ਤਾਂ ਨਾ ਬਾਬਾ ਜੀ ਦਿੱਤਾ ਜਾਵੇ ਮਕਾਨ ਦਾ ਦਿੱਤਾ ਜਾਵੇ ਖੁਸ਼ੀਆਂ ਬਾਈ ਪਿਆਲ ਤੇ ਅੱਜੇ ਰਵੇਲੇ ਦੇ ਚਾਕਰ ਵੇਲੇ ਦੇ ਰਹਿਣਾ ਸਾਡਾ ਨਾ ਮਕਾਨ ਲੱਗਾ ਪਿਆ ਹੈ ਪਾਣੀ ਅਜੇ ਨਾਲ ਲੱਗਾ ਖੜਾ ਹੈ ਤੇ ਸਾਨੂੰ ਇਹਦਾ ਕੋਠਾ ਸਾਨੂੰ ਮਿਰਾ ਜਾਵੇ ਤੇ ਵਾਈ ਥੋੜੀ ਸਾਡੇ ਬੁਰੇ ਹਾਲ ਹੋ ਗਏ ਨਾ ਕੋ ਨਾ ਆਦੀ ਵਾਦੀ ਰਹਿ ਗਈ ਨਾ ਕੋਈ ਆਦੀ ਰਹਿ ਗਈ ਦਾਣ ਫੇਜ ਗਏ ਤੇ ਬੁਰੇ ਹਾਲ ਵਈ ਜਾਂਦੇ ਨੇ ਕੇ ਅਜੇ ਛਾਦੀ ਮਕਾਨ ਨਾਲ ਪਾਣੀ ਲੱਗਾ ਖੜਾ ਹੈ ਮਗਰ ਵੀ ਟਾਣੀ ਲੱਗਾ ਖੜਾ ਹੈ ਇੱਥੇ ਜਿੱਥੇ ਡਿੱਗਾ ਪਿਆ ਮਕਾਨ ਉੱਥੇ ਵੀ ਪਾਣੀ ਲੱਗਾ ਖੜਾ ਹੈ ਪੈਲੀਆਂ ਵਿੱਚ ਵੀ ਪਾਣੀ ਖੜਾ ਹੈ ਤੇ ਸਾਦੀ ਅਜੇ ਕੋਈ ਅਮੀਨ ਕੋਈ ਨਹੀਂ ਹੈਗੀ ਵਿਆਹ ਸਾਦੀ ਹੋ ਜਾਣੀ ਤੇ ਥਾਰੀ ਡੁੱਬੀ ਪਈ ਇਹ ਗੁਰੇ ਹਾਲੇ ਦੀ ਹੰ ਸਰਕਾਰ ਵੱਲੋਂ ਸਾਨੂੰ ਕੋਈ ਮਿਹਰਾਜ ਆਵੇ ਡਿਗਰੀ ਦੇ ਗਏ ਆ ਵਡਿਆਰੇ ਹੋ ਗਿਆ ਸਾਡੇ ਕੋਲ ਨਹੀਂ ਬੰਨੀ ਥਾ ਤੇ ਛਾਨ ਮੇਰਾ ਜਾਵੇ ਅਗਾਂ ਸਹਾਇਤਾ ਕਰਨ ਆਂਦੇ ਨੇ ਤੇ ਸਾਡੇ ਧਾਣੀ ਨੂੰ ਲੱਗੇ ਵਾਏ ਪਾਣੀ ਲੱਗਾ ਖਾਏ ਤੇ ਸਾਨੂੰ ਜਿਹੜਾ ਕੋਈ ਆਨੰਦਾਨੀ ਆਨੰਦਾਨੀ ਕਹੜੇ ਦਿਆਂਦੇ ਨੇ ਕੋਈ ਦੋ ਚਾਰ ਛਿਲਾੜ ਉਹ ਅੱਗੇ ਦਿਆਂਦੇ ਨੇ ਸਾਨੂੰ ਨਹੀਂ ਦਿਆਂਦੇ ਬੋ ਨਹੀਂ ਮਦਦ ਛਾਨ ਮੇੜ ਰਹੀ ਪੰਜੀ ਨਹੀਂ ਛਾਨ ਮੇਈ ਕਿਦੇ 2000 ਰੁਪਏ ਦਿਆਂਦੇ ਨੇ ਕਿਤੇ 5000 ਰੁਪਏ ਦਿਆਂਦੇ ਨੇ ਤੇ ਸਾਡੀ ਧਾਣੀ ਦੇ ਮਕਾਨ ਮਗਰ ਸਾ ਪਾਣੀ ਲੱਗਾ ਖਾ ਖਾ ਵਿਖ ਤੇ ਅਗਾਈ ਢਰ ਜਾਂਦੇ ਨੇ ਸਾਡੀ ਧਾਣੀ ਵਿਖ ਤੇ ਸਾਰ ਨੂੰ ਵੀ ਕੋਈ ਸਾਈਤਾ ਕਹਤੇ ਜਾਵੇਂ ਕਿਉਂ ਨਹੀਂ ਕਰਦੇ ਅੱਗੇ ਦੋ ਮੁਸਲਮਾਨ ਆਏ ਨੇ ਉਹ ਕੋਈ ਛਾਣੂ ਬੇ ਗਾਇ ਨੇ ਘਰਾਂ ਰਖ ਦੇ ਗਾਇ ਨੇ ਜਿੰਨਾ ਕੋ ਨਾ ਦੇ ਕੋਈ ਫੌਜ ਸਾਰਾ ਆਇਆ ਇਹ ਕਾਲ ਖਾਨੂ ਕੋਈ ਢੇਕ ਦੋਰ ਕੰਬਰ ਮੇਰ ਗਾਇ ਤੇ ਦੂਜੇ ਕੋਈ ਨਹੀਂ ਛਾਨਾ ਚਾਰਾ ਜੀ ਮੇਲਦਾ ਪੈਟਰਾਲੀਆਂ ਆ ਗਾਈ ਲੱਗ ਤਾਂ ਪਜਾਂਦੇ ਨੇ ਨਹੀਂ ਕੋਈ ਸਾਦਾ ਮਾਲ ਦਾ ਚਾਰਾ ਤੇ ਨਾ ਅਸੀਂ ਹੱਥ ਭਾਈ ਦੇ ਭਾਈ ਦੇ ਪਾਣੀ ਵਿੱਚ ਜਾਵੀਦੇ ਤੇ ਆ ਗਾਂ ਲੱਗ ਜਾਂਦੇ ਨੇ ਤੇ ਉਹਨਾਂ ਨੂੰ ਨਹੀਂ ਏਖਾ ਜਾਂਦਾ ਵੀ ਐਡੇ ਪਾਣੀ ਚ ਮੱਛੀ ਆਉ ਖੇ ਲੱਗਦੇ ਨਹੀਂ ਤੇ ਕੋਈ ਨ ਕੋਈ ਵੇਖ ਛੋਅ ਚ ਲਾ ਮਾ ਨੂੰ ਜੂ ਆਂਦੇ ਤਾਂ ਸਾਰਾ ਨੂੰ ਇੱਕੋ ਜੇ ਰੱਖਣ ਜੇ ਨਹੀਂ ਰੱਖਦੇ ਤਾਂ ਨਾ ਆਏ ਕਰਾਂ ਹਾਂ ਨਾ ਆਇ ਕਰਨ ਯਦੇ ਜੀ ਨਹੀਂ ਗਰੀਬਾਂ ਖਾਰਨ ਨੂੰ ਹੀ ਕੇ ਹੱਥ ਨਾਲ ਗਿਆਣਾ ਨੇ ਜਾਂ ਅੱਖ ਨਾਲ ਵੇਖਣਾ ਨੇ ਤੇ ਜੇ ਵੇਖਣ ਤਾਂ ਪਾਣੀ ਤੇ ਸਾਦੀ ਢਾਣੀ ਡੁੱਬਿਆ ਪਾਣੀ ਤੇ ਕਿਆ ਨਹੀਂ ਆਲੇ ਸਾਦੀ ਤਾਂ ਬੀਨ ਠਾਣੀ ਸਾਦੀ ਫੋਜੇ ਸੰਗਦੀ ਏ ਤੇ ਜਮੀਨ ਪਾਈ ਸਾਦੀ ਤੇ ਅਗਰ ਵੇਲੇ ਤੇ ਪਾਣੀ ਵਾਦੂ ਆ ਅੰਦਰ ਬੇਟੀ ਫੇਜ ਗਈ ਦਾੜੇ ਫੇਜ ਗਿਆ ਸਾਰੇ ਸਮਾਨ ਸਾਡਾ ਫੇਜ ਗਿਆ ਸੀ ਦਾਣੇ ਬਹੁਤ ਜ਼ਿਆਦਾ ਫੇਜ ਗਏ ਨੇ ਅਭੀ ਖਰਾਬ ਸਾਰੇ ਖੱਠਲੇ ਖੱਲੇ ਹੋ ਗਏ ਨੇ ਆ ਬੇਟੀ ਫੇਜ ਗਈ ਹੈ ਵਿੱਚ ਸਮਾਨ ਬਹੁਤ ਜੋ ਫੇਜ ਗਿਆ ਸੀ ਫੇਜੀ ਫੇਜ ਗਈ ਸਾਡੇ ਮੰਜੇ ਮੰਜੇ ਸਭ ਚੀਜ਼ ਫੇਜ ਗਈ ਅੰਦਰ ਪਾਣੀ ਬਹੁਤ ਖੜਾ ਰਿਹਾ ਤੇ ਤਾਂ ਸੌਦਾ ਸਵਾਰੀ ਸੌਦਾ ਮਾੜਾ ਮਟਾ ਦਿੱਤੀ ਜਾਂਦੇ ਹੋਰ ਕੁਛ ਨਹੀਂ ਅਸੀਂ ਕਿਹਾ ਕੋ ਕਮਰਾ ਆ ਜਾਵੇ ਸਾਡੇ ਗਰੀਬ ਖਾਰੇ ਪੈਂਦਾ ਐ ਨਹੀਂ ਪਿਆ ਅੱਗੇ ਸਰਕਾਰ ਵੱਲੋਂ ਆਇਆ ਠੀਕ ਝੂਠ ਨਹੀਂ ਮਾਰਦੇ ਬੜੇ ਚਿਰ ਦਾ ਤੇ ਸਾਡੇ ਬੱਚੇ ਛੋਟੇ ਹੈਗੇ ਕੋਈ ਨਹੀਂ ਸੀ ਉਧਰ ਦਾ ਉਹਦਾ ਤੇ ਸਾਡਾ ਇਹੋ ਹੀ ਖੜਾ ਹਰ ਵਾਰੀ ਫਸਲ ਡੋਬ ਜੇ ਨਿਯੰਤਰਿਤ ਕੰਮ ਨਹੀਂ ਹੁੰਦਾ ਦੋ ਕੁੜੀਆਂ ਮੇਰੇ ਕੋਲੇ ਉਹ ਪੀਲੀ ਕਾਪੀ ਤੇ ਮਿਲਿਆ ਸੀ ਕਿਸੀ ਕਾ ਕੋਈ ਪੈਸੇ ਮਿਲ ਜਾਣ ਚਲ ਮਕਾੜ ਖੜਾ ਕਰ ਲਵਾਂਗੇ ਇੱਕ ਵਾਰੀ ਹੋਰ ਇੱਥੇ ਆਂਦੇ ਹੀ ਨਹੀਂ ਘਰੇ ਆਖੀ ਤੇ ਚੱਲੋ ਤੇ ਆ ਨਹੀਂ ਨਹੀਂ ਸਾਡੇ ਬਲੇ ਤੇ ਵੇਖਦੇ ਨਹੀਂ ਸਾਥੀ ਮੜ ਜੇ ਨੇ ਪਰ ਆਇਓਗਾ ਠਾਣੀਆਂ ਤੇ ਚਲੇ ਜਾਂਦੇ ਨੇ ਦੋ ਦੋ ਬੈਠੇ ਚਲੇ ਜਾਂਦੇ ਹਾਂਜੀ ਇਹ ਇੱਥੇ ਤਾਂ ਗੱਡੀਆਂ ਵੀ ਰੋਕਦੇ ਮਾਜਬਾ ਬਣਵਾਵੇ ਸਾਡਾ ਵੀ ਬੋਇਆ ਮਕਾਨਾਂ ਨਾਲ ਦੇ ਡਿੱਗੇ ਪਏ ਨੇ ਨਾਲ ਸੈਂ ਤਾਂ ਸਾਡੀ ਕਰਾਵੇ ਨਾਲ ਆਵੇ ਪੰਨਲ ਵਾਈ ਤੇ ਆਖੀ ਤੇ ਵੀ ਚਲੋ ਸਾਨੂੰ ਕੋਈ ਮਾੜਾ ਮੱਟਾ ਪੈਸਾ ਤਾਂ ਕਰੋ ਚਾ ਉਹ ਅੱਗੇ ਜਾ ਕੇ ਠਾਣੀਆਂ ਗਿਆ ਉੱਥੇ ਮੇਰੇ ਮਦਦ ਕਰਾ ਦਿੰਦੇ ਨੇ ਕਰ ਦਿੰਦੇ ਨੇ ਸਾਨੂੰ ਤਾਂ ਕੋਈ ਵੇਂਦਾ ਵੀ ਨਹੀਂ ਦਾ ਸਟਕਾਉ ਦੇ ਗੱਟ ਪਚਾਣੇ ਸਾਨੂੰ ਤਾਂ ਉਰ ਆ ਵੇਂਦੇ ਨਹੀਂ ਠਾਣੀਆਂ ਤੇ ਬੇਗੇ ਨੇ ਕਿ ਨਹੀਂ ਤੇ ਡਰਾੜਾ ਪਾਣੀ ਦਾ ਡਰਾ ਉਹ ਸੇਂ ਚਾਰ ਚਾਰ ਫਟ ਪਾਣੀ ਰਿਹਾ ਜਿਸ ਕਾਰਨ ਡਰਾੜਾ ਪੈ ਗਿਆ ਡਰਾ کافی ਪੈ ਗਈਆਂ ਜੀ ਮਤਲਬ ਦੀਵਾਰ